ਹੁਣ ਬਸ ਹਰੇਕ ਲੋਕ ਹੀ ਚੰਗਾ ਕਹਿੰਦੇ ਇਹਨੂੰ, ਘਰ ਘਰ ਚੰਗਾ ਕਹਿੰਦੇ ਆ, ਪਰ ਵੋਟਾਂ 'ਚ ਹਰੇਕ ਗਾਲਾਂ ਦਿੰਦਾ ਸੀਗਾ।
ਜੀ।
ਸਾਰਾ ਕੁਝ ਅੱਖੀ ਦੇਖ ਲਿਆ ਆਪਦੇ ਜੀ, ਮੌਤ ਵੀ ਦੇਖਿਆ ਜੀ, ਬਾਈ ਨੂੰ ਵੀ ਦੇਖਿਆ, ਭੋਗ ਤੇ ਵੀ ਗਏ, ਸਾਰਾ ਕੁਝ ਜੀ, ਫੇਰ ਵੀ ਯਕੀਨ ਨਹੀਂ ਹੁੰਦਾ, ਕੀ ਕਰੀਏ ਜੀ।
ਜਿੱਦਾਂ ਦਾ ਬਾਈ ਗਿਆ, ਚਾਹੇ ਅੱਜ ਸਾਡੇ ਭਾਣੇ ਦਾ ਰੋਜ਼ ਉਨੱਤੀ ਤਰੀਕ ਹੀ ਆ, ਅੱਜ ਵੀ ਉਨੱਤੀ ਆ ਸਾਡੇ, ਕੱਲ੍ਹ ਨੂੰ ਵੀ ਉਨੱਤੀ ਆ, ਨਾ ਕਦੇ ਦੁੱਖ ਘਟਣਾ ਗਾ। ਸਾਡੇ ਲੋਕ ਹੈਗੇ ਆ ਝੰਡਾ ਚੱਕ, ਇਹਨਾਂ ਦੀ ਡਾਂਗ ਤਿਆਰ ਹੁੰਦੀ ਆ, ਬਸ ਇਕੱਲਾ ਝੰਡਾ ਬਦਲਣਾ ਇਹਨਾਂ ਨੇ। ਕਦੇ ਸਿੱਖੀ ਦਾ ਪਾਲਿਆ, ਕਦੇ ਕਿਸਾਨੀ ਦਾ ਪਾਲਿਆ, ਕਦੇ ਕਿਸੇ ਦਾ ਹੋਰ ਦਾ ਪਾਲਿਆ।
ਸਤਿ ਸ਼੍ਰੀ ਅਕਾਲ ਜੀ, Punjabi Grooves ਦੇਖ ਰਹੇ ਹੋ ਤੇ ਸਿੱਧੂ ਦੀ ਪਹਿਲੀ ਬਰਸੀ ਤੇ ਮੌਜੂਦ ਆ। ਬਹੁਤ ਸਾਰੇ ਫੈਨਸ ਆ ਰਹੇ ਆ, ਨੌਜਵਾਨ ਆਏ ਆ ਸਿੱਧੂ ਦੇ ਮੰਮੀ ਦੇ ਨਾਲ, ਉਹਨਾਂ ਦੀ ਫੋਟੋ ਹੈ, ਟੀ-ਸ਼ਰਟਾਂ ਪਾਈਆਂ, ਸਿੱਧੂ ਦੀਆਂ ਤਸਵੀਰਾਂ ਹੱਥ 'ਚ ਫੜੀਆਂ ਹੋਈਆਂ ਨੇ। ਜਸਟਿਸ ਫॉर ਸਿੱਧੂ, ਸਿੱਧੂ ਦੇ ਇਨਸਾਫ ਦੀ ਗੁਹਾਰ ਲਗਾਈ ਜਾ ਰਹੀ ਹੈ। ਉਹਨਾਂ ਦੇ ਗਾਣਾ ਆਇਆ ਸੀ ਦੋ ਸੌ ਪਚਾਨਵੇਂ, ਉਹਦਾ ਪੋਸਟਰ ਹੈ, ਲੈਜੈਂਡ ਲਿਖਿਆ ਹੋਇਆ ਇੱਕ ਤਸਵੀਰ ਤੇ ਸਿੱਧੂ ਦੀ। ਤੇ ਨੌਜਵਾਨਾਂ ਨਾਲ ਗੱਲਬਾਤ ਕਰਨ ਦੀ ਕੋਸ਼ਿਸ਼ ਕਰਦੇ ਹਾਂ। ਸਤਿ ਸ਼੍ਰੀ ਅਕਾਲ ਵੀਰੇ।
ਸਤਿ ਸ਼੍ਰੀ ਅਕਾਲ ਜੀ।
ਅ, ਅੱਜ ਸਿੱਧੂ ਦੀ ਪਹਿਲੀ ਬਰਸੀ ਦੇ ਮੌਕੇ ਤੇ ਪਹੁੰਚੇ ਹੋ ਤੇ ਉਹਨਾਂ ਦੀ ਤਸਵੀਰ ਵਾਲੀ ਟੀ-ਸ਼ਰਟ ਪਾ ਕੇ ਉਹਨੇ ਤਸਵੀਰ ਹੱਥ 'ਚ ਫੜੀ ਹੈ, ਨੰਗੇ ਪੈਰ ਆਏ ਹੋ, ਕੀ ਅ, ਮਤਲਬ ਕੀ ਸੋਚ ਕੇ ਇੱਥੇ ਆਏ ਹੋ, ਮਤਲਬ ਕੀ ਮਹਿਸੂਸ ਹੁੰਦਾ ਹੈ ਸਿੱਧੂ ਦੇ ਬਾਰੇ ਜਦੋਂ ਸੋਚਦੇ ਹੋ?
ਮਹਿਸੂਸ ਤਾਂ ਜੀ ਦੇਖੋ ਕੁਝ ਵੀ ਨਹੀਂ ਹੁੰਦਾ। ਜਿੱਦਾਂ ਦਾ ਬਾਈ ਗਿਆ, ਚਾਹੇ ਅੱਜ ਸਾਡੇ ਭਾਣੇ ਦਾ ਰੋਜ਼ ਉਨੱਤੀ ਤਰੀਕ ਹੀ ਆ, ਅੱਜ ਵੀ ਉਨੱਤੀ ਆ ਸਾਡੇ, ਕੱਲ੍ਹ ਨੂੰ ਵੀ ਉਨੱਤੀ ਆ, ਨਾ ਕਦੇ ਦੁੱਖ ਘਟਣਾ ਗਾ। ਤੇ ਸਾਡਾ ਪਿੰਡ ਵੀ ਬਾਈ ਦੇ ਨਾਲ ਹੀ ਆ, ਮੰਨ ਕੇ ਚਲੋ ਅਸੀਂ ਨਾ ਬਾਹਲਾ ਹਫ਼ਤੇ 'ਚ ਦੋ ਵਾਰੀ ਤਾਂ ਉੱਥੇ ਬਾਈ ਦੇ ਸਮਾਧ 'ਤੇ ਜਾਂਦੇ ਜਾਂਦੇ ਆ।
ਜੀ।
ਤੇ ਬਸ ਉਮੀਦ ਇੰਨੀ ਕੁ ਆ ਵੀ ਚਲੋ ਬਾਈ ਨੂੰ ਮੋੜ ਤਾਂ ਨਹੀਂ ਸਕਦੇ, ਪਰ ਆਪਦੇ ਦਿਲ 'ਚ ਹਮੇਸ਼ਾ ਜਿੰਦਾ ਰੱਖਣ ਦੀ ਕੋਸ਼ਿਸ਼ ਜ਼ਰੂਰ ਕਰਾਂਗੇ।
ਤੁਸੀਂ mansa ਤੋਂ ਹੀ ਹੋ?
ਹਾਂਜੀ, ਨਾਲ ਪਿੰਡ ਹੈ ਜੀ।
ਜੀ। ਅ, mansa ਦੇ ਵਿੱਚ ਜਦ ਸਿੱਧੂ ਚੋਣਾਂ ਦੇ ਲਈ ਖੜਾ ਹੋਇਆ ਸੀ, ਉਦੋਂ ਇੰਨਾ ਲੋਕ ਨਹੀਂ ਉਹਨੂੰ ਸਪੋਰਟ ਕਰਦੇ ਸੀ ਜਿੰਨਾ ਹੁਣ ਉਹਦੇ ਜਾਣ ਤੋਂ ਬਾਅਦ ਉਹਨੂੰ ਕਰਨ ਲੱਗੇ ਆ।
ਦੇਖੋ ਜੀ, ਸਾਡੇ ਲੋਕ ਹੈਗੇ ਆ ਝੰਡਾ ਚੱਕ, ਇਹਨਾਂ ਦੀ ਡਾਂਗ ਤਿਆਰ ਹੁੰਦੀ ਆ, ਬਸ ਇਕੱਲਾ ਝੰਡਾ ਬਦਲਣਾ ਇਹਨਾਂ ਨੇ। ਕਦੇ ਸਿੱਖੀ ਦਾ ਪਾਲਿਆ, ਕਦੇ ਕਿਸਾਨੀ ਦਾ ਪਾਲਿਆ, ਕਦੇ ਕਿਸੇ ਦਾ ਹੋਰ ਦਾ ਪਾਲਿਆ, ਪਾਰਟੀ ਦਾ। ਇਹ ਲੋਕਾਂ ਨੂੰ ਮੈਂ ਦੇਖਿਆ, ਚਲੋ ਚਾਹੇ ਮੈਂ ਵੀ ਵਿੱਚ ਹੀ ਆਉਣਾ, ਚਾਹੇ ਮੈਨੂੰ ਵੀ ਵਿੱਚ ਹੀ ਕਹਿ ਲਓ, ਤੇ ਮਾਮਲੇ ਦੀ ਅਸਲ ਸੱਚਾਈ ਦਾ ਕਿਸੇ ਨੂੰ ਨਹੀਂ ਪਤਾ ਹੁੰਦਾ। ਬਸ ਇਕੱਲਾ ਆਏ ਆ ਵੀ ਜਿੱਧਰ ਲੋਕ ਤੁਰ ਪਏ, ਭੇਡ ਚਾਲ ਮਗਰ ਹੀ ਤੁਰ ਪਏ, ਪਰ ਬਾਅਦ ਚ ਫਿਰ ਅਹਿਸਾਸ ਹੁੰਦਾ, ਪਰ ਉਦੋਂ ਨੂੰ ਟਾਈਮ ਹੱਥ 'ਚ ਰਹਿੰਦਾ ਨਹੀਂਗਾ, ਜਿਵੇਂ ਹੁਣ ਹੋਇਆਗਾ। ਹੁਣ ਬਸ ਹਰੇਕ ਲੋਕ ਹੀ ਚੰਗਾ ਕਹਿੰਦੇ ਇਹਨੂੰ, ਘਰ ਘਰ ਚੰਗਾ ਕਹਿੰਦੇ ਆ, ਪਰ ਵੋਟਾਂ 'ਚ ਹਰੇਕ ਗਾਲਾਂ ਦਿੰਦਾ ਸੀਗਾ।
ਜੀ। ਵੀਰੇ, ਤੁਸੀਂ ਕੀ ਕਹਿਣਾ ਚਾਹੁੰਦੇ ਹੋ, ਸਿੱਧੂ ਨੂੰ ਟ੍ਰਿਬਿਊਟ ਦੇਣ ਦੇ ਲਈ ਉਹਦੀ ਤਸਵੀਰ ਹੱਥ 'ਚ ਫੜ ਕੇ ਇੱਥੇ ਪਹੁੰਚੇ ਹੋ?
ਦੇਖੋ ਜੀ, ਅਸੀਂ ਤਾਂ ਸਿਰਫ ਜਸਟਿਸ ਦੀ ਮੰਗ ਕਰਦੇ ਹਾਂ ਜੀ, ਉਹਦੇ ਮਾਂ ਪਿਓ ਵੀ ਕਰ ਰਹੇ ਆ, ਪਰ ਸਰਕਾਰ ਵੱਲੋਂ ਕੋਈ ਰਿਸਪੌਂਸ ਨਹੀਂ ਆ ਰਿਹਾ ਜੀ। ਸਰਕਾਰ ਕਹਿ ਜਾਂਦੀ ਆ ਵੀ ਥੋੜ੍ਹੇ ਟਾਈਮ ਤੱਕ ਕਰਾਂਗੇ, ਹੁਣ ਤਾਂ ਜੀ ਸਾਲ ਹੋਣ ਵਾਲਾ ਜੀ, ਬਹੁਤ ਸਰਕਾਰ ਨੂੰ ਉਹ ਹੈ ਜੀ, ਬਸ ਹੁਣ ਤਾਂ ਜਸਟਿਸ ਦੀ ਮੰਗ ਹੈ ਜੀ।
ਜੋ ਉਮੀਦਾਂ ਹੈਗੀਆਂ ਸਰਕਾਰਾਂ ਤੋਂ?
ਸਰਕਾਰ ਤੋਂ ਉਮੀਦ ਤਾਂ ਕੋਈ ਨਹੀਂ ਜੀ, ਅੱਗੇ ਵੀ ਹੁਣ ਸਾਲ ਹੋ ਗਿਆ ਜੀ, ਜੋ ਪਹਿਲਾਂ ਸਿਕਿਉਰਿਟੀ ਖੋਲੀ ਜੀ, ਹੁਣ ਸਿਕਿਉਰਿਟੀ ਦੇਣ ਦਾ ਕੀ ਫਾਇਦਾ ਜੀ ਜਦੋਂ।
ਨਾਲੇ ਹੁਣ ਜਿੱਦਾਂ ਇੰਟਰਨੈਟ ਵੀ ਬੰਦ ਕਰਤਾ ਪੰਜਾਬ ਦੇ ਵਿੱਚ।
ਹਾਂ, ਇੰਟਰਨੈਟ ਬੰਦ ਕਰਤਾ ਜੀ, ਸਾਜ਼ਿਸ਼ਾਂ ਜੀ, ਫਿਰ ਵੀ ਇਕੱਠ ਨਾ ਕੀਤਾ ਜਾਵੇ ਕਿਸੇ ਲੋਟ ਜੀ, ਤਾਂ ਇਹ ਸਰਕਾਰ ਦੀਆਂ ਸਾਜ਼ਿਸ਼ਾਂ ਜੀ।
ਹੂੰ
ਬਸ ਇਹੀ ਜਸਟਿਸ ਦੀ ਮੰਗ ਕਰਦੇ ਹਾਂ ਜੀ, ਤੇ ਨਹੀਂ ਦੇਖੋ ਜੀ ਅੱਜ ਫਾਦਰ ਸਾਹਿਬ ਸਿੱਧੂ ਦੇ ਕੀ ਕਹਿੰਦੇ ਆ ਜੀ, ਤੇ ਫਿਰ ਉਵੇਂ ਦੇਖਾਂਗੇ।
ਜੀ। ਅ, ਜਿਵੇਂ ਜ- ਅ, ਸਿੱਧੂ ਦੇ ਫਾਦਰ ਸਾਹਿਬ ਕਹਿਣਗੇ, ਤੁਸੀਂ ਉਹਨਾਂ ਦੇ ਨਾਲ ਹੋ?
ਹਾਂਜੀ, ਨਾਲ ਹੈ।
ਜਿੱਥੇ ਕਹੋਗੇ ਉਹਨਾਂ ਨਾਲ ਖੜੋਗੇ?
ਹਾਂਜੀ, ਖੜਾਂਗੇ ਜੀ ਤਾਂ ਹੀ ਤਾਂ।
ਤੇ ਜਦੋਂ ਤੁਹਾਨੂੰ ਸਿੱਧੂ ਬਾਰੇ ਪਤਾ ਚੱਲਿਆ ਉਹ ਨਹੀਂ ਰਹੇ ਤੇ ਉਹਨਾਂ ਨੂੰ ਗਏ ਇੱਕ ਸਾਲ ਹੋ ਗਏ, ਯਕੀਨ ਹੋ ਜਾਂਦਾ ਇਸ ਗੱਲ ਤੇ?
ਯਕੀਨ ਤਾਂ ਨਹੀਂ, ਹਜੇ ਵੀ ਨਹੀਂ ਹੁੰਦਾ ਜੀ ਯਕੀਨ ਤਾਂ।
ਕਿਉਂਕਿ ਵੋਟਾਂ ਵੇਲੇ ਬਾਈ ਉੱਥੇ ਪਿੰਡ ਆਉਂਦਾ ਰਹਿੰਦਾ ਸੀਗਾ ਜੀ, ਹੁਣ ਨਾਲ ਰਹਿੰਦੇ ਸੀਗੇ, ਪਤਾ ਹੀ ਨਹੀਂ, ਹਜੇ ਵੀ ਨਹੀਂ ਯਕੀਨ ਹੋ ਰਿਹਾ ਜੀ ਬਾਈ ਨਹੀਂ ਹੈਗਾ ਸਾਡੇ ਵਿੱਚ ਨਾ।
ਹਜੇ ਵੀ ਨਹੀਂ ਯਕੀਨ ਹੁੰਦਾ?
ਸਾਰਾ ਕੁਝ ਅੱਖੀ ਦੇਖ ਲਿਆ ਆਪਦੇ ਜੀ, ਮੌਤ ਵੀ ਦੇਖਿਆ ਜੀ, ਬਾਈ ਨੂੰ ਵੀ ਦੇਖਿਆ, ਭੋਗ ਤੇ ਵੀ ਗਏ, ਸਾਰਾ ਕੁਝ ਜੀ, ਫੇਰ ਵੀ ਯਕੀਨ ਨਹੀਂ ਹੁੰਦਾ, ਕੀ ਕਰੀਏ ਜੀ।
ਮੈਂ ਇੱਕ ਵਾਰੀ ਕਹੂੰਗੀ ਆਪਣੀ ਟੀ-ਸ਼ਰਟ ਪਿੱਛੋਂ ਵੀ ਦਿਖਾ ਦਿਓ। ਮਤਲਬ ਇੰਨੇ ਕੱਟੜ ਫੈਨ ਹੈ ਕਿ ਅ, ਪਿੱਛੇ ਵੀ ਇਹਨਾਂ ਨੇ ਸਿੱਧੂ ਮੂਸੇਵਾਲੇ ਦਾ ਨਾਮ ਲਿਖਿਆ, ਮੂਸੇਵਾਲਾ ਮਰ ਕੇ ਵੀ ਜਿਉਂਦਾ ਯਾਰਾਂ ਦੇ ਵਿੱਚ। ਇਹਨਾਂ ਤਿੰਨਾਂ ਨੇ ਸੇਮ ਟੀ-ਸ਼ਰਟ ਪਾਈ ਹੈ। ਤੁਸੀਂ ਤਿੰਨੋਂ ਦੋਸਤ ਹੋ?
ਹਾਂਜੀ ਦੋਸਤ ਭਾਈ ਕਹਿ ਲਓ ਜੀ, ਬਸ ਨਾਲ ਦੇ ਪਿੰਡ ਦੇ ਹੀ ਆ ਜੀ।
ਹਾਂਜੀ ਭਾਈ ਕਹ ਲਓ।
ਅੱਛਾ ਅੱਛਾ, ਤੇ ਅ, ਸਿੱਧੂ ਦੇ ਗ- ਗਾਣੇ ਵਗੈਰਾ ਕਦੋਂ ਤੋਂ ਸੁਣਨਾ ਸ਼ੁਰੂ ਕੀਤੇ ਸੀ?
ਗਾਣੇ ਤਾਂ ਪਹਿਲਾਂ ਹੀ।
ਤੇ ਕੋਈ ਦੋ ਹਜ਼ਾਰ ਸਤਾਰਾਂ ਚੋਂ ਜਦੋਂ ਬਾਈ ਦੇ ਪਹਿਲੇ ਗਾਣਾ ਆਇਆ, ਮੈਂ ਕਿਹਾ ਪਹਿਲਾਂ ਅਸੀਂ ਗਾਣੇ ਸੁਣਦੇ ਸੀਗੇ, ਬਾਕੀਆਂ ਦੇ ਵੀ ਸੁਣਦੇ ਸੀ, ਪਰ ਇੱਕ ਖਿੱਚ ਜਿਹੀ ਹੁੰਦੀ ਹੈ ਜਿਹੜੀ ਅੰਦਰੋਂ ਵੀ ਲੱਗਦਾ ਵੀ ਆਪ ਦਾ ਬੰਦਾ ਵੀ ਘਰ ਦਾ ਬੰਦਾ ਇੱਕ ਤਰ੍ਹਾਂ ਦੇ, ਜਿਹੜੀ ਵੀ ਗੱਲ ਕਰਦਾ ਸੀਗਾ ਆਪ ਦੇ ਨਾਲ ਰਿਲੇਟ ਹੁੰਦੀ ਸੀਗੀ ਹਰੇਕ ਚੀਜ਼। ਉਹ ਫੀਲਿੰਗ ਹੋਰ ਗਾਇਕ ਨਾਲ ਤਾਂ ਸ਼ਾਇਦ ਨਾ ਆਵੇ ਵੀ ਨਾ, ਨਾ ਕਦੇ ਆਈ ਆ।
ਜੀ, ਇਹ ਤਾਂ ਸਿੱਧੂ ਦੇ ਫੈਨਸ ਦੇ ਨਾਲ ਗੱਲਬਾਤ ਕੀਤੀ ਹੈ ਤੇ ਉਹਨਾਂ ਨੇ ਆਪਣੇ ਜੋ ਅ, ਰਾਏ ਸੀ ਉਹ ਸਾਂਝਾ ਕੀਤੀ।